ਇਹ ਗੁਰਬਾਣੀ ਦਾ ਪ੍ਰਚਾਰ ਕਰਦੇ ਨੇ ਜਾਂ ਪੁਰਾਣਿਆਂ ਸੰਤਾਂ ਭਗਤਾਂ ਤੇ ਸੂਫੀ ਫਕੀਰਾਂ ਦੀਆਂ ਵਾਰਤਾਂ ਦੱਸਦੇ ਨੇ। ਇਹ ਜਦੋਂ ਆਉਂਦੇ ਆ, ਇੱਕ ਗੱਲ ਨੂੰ ਫੜ ਲੈਂਦੇ ਆ, ਉਸੇ ਦੇ ਉੱਤੇ ਹੀ ਇਹ ਸਾਰਿਆਂ ਨੂੰ ਪਰੇਸ਼ਾਨ ਕਰ ਦਿੰਦੇ ਆ। ਆਓ ਕੋਈ ਸਾਰੇ ਇਕੱਠੇ ਹੋ ਕੇ ਮਤਾ ਪਕਾ ਕੇ ਤੇ ਸਾਰੀ ਸੰਗਤ ਇੱਥੋਂ ਦੀ ਇਕੱਠੀ ਹੋ ਕੇ ਤੇ ਨਾ ਕਿ ਉਹ ਅੜਿੱਕਾ ਡਾਹੀਏ ਜਿਹਦੇ ਨਾਲ ਇਹਨਾਂ ਨੂੰ ਵੀ ਮੰਨਣਾ ਪੈ ਜਾਏ ਕਿ ਸਾਨੂੰ ਨਹੀਂ ਆਉਂਦਾ। ਤੇ ਨਾਲ ਉਹਨਾਂ ਨੇ ਆਪਣੇ ਆਦਮੀ, ਉਹਨਾਂ ਨੇ ਵੇਖਿਆ ਇਹਨਾਂ ਦੇ ਨਾਲ ਲਿਖਾਰੀ ਲਿਖਦੇ ਆ, ਤੇ ਉਹਨਾਂ ਖੁਫੀਆ ਤੌਰ ਤੇ ਚਾਰ ਪੰਜ ਆਦਮੀ ਆਪਣੇ ਵੀ ਲਿਖਾਰੀ ਕਾਇਮ ਕੀਤੇ। ਅੱਛਾ, ਇਹ ਉਹਨਾਂ ਰਾਤ ਸਾਨੂੰ ਨਹੀਂ ਦੱਸਿਆ ਤੇ ਪੰਜਾਂ ਦਸਾਂ ਪੰਦਰਾਂ ਆਦਮੀਆਂ ਨੇ ਰਾਤ ਨੂੰ ਆ ਇੱਕ ਦਿਨ ਆ ਕੇ ਜੀ ਅਸੀਂ ਤੁਹਾਡੇ ਕੋਲੋਂ ਬੜਾ ਸ਼ੁਭ ਕਾਮਨਾ ਦਾ ਸੰਦੇਸ਼ ਸੁਣਨਾ ਚਾਹੁੰਦੇ ਆ। ਉਹਨਾਂ ਜੀ ਬਹੁਤ ਹੀ ਜਿਸ ਤਰ੍ਹਾਂ ਕਿਸੇ ਨੂੰ ਵਡਿਆਈ ਦਾ ਨਾ ਗੱਲਾਂ ਬਾਤਾਂ ਨਾਲ ਖੂਬ ਵਡਿਆਈ ਦਿੱਤੀ। ਮੈਂ ਸਮਝਿਆ ਵੀ ਜਿਹੜਾ ਇਹ ਇੰਨੀਆਂ ਕੁਝ ਦਲੀਲਾਂ ਆਪਣੀਆਂ ਪਿਆਰ ਦੀਆਂ ਪੇਸ਼ ਕਰ ਰਹੇ ਨੇ ਤੇ ਸਾਡਾ ਬੋਲਿਆ ਹੋਇਆ ਕਿਸੇ ਨੂੰ ਪੂਰਾ ਚੰਗਾ ਤੇ ਨਹੀਂ ਲੱਗਦਾ, ਕਿਸੇ ਨੂੰ ਥੋੜਾ ਜਿਹਾ ਚੰਗਾ ਲੱਗਦਾ ਹੈ, ਤੇ ਅੱਜ ਬੜੀ ਪਿਆਰ ਸਤਿਕਾਰ ਨਾਲ ਕਹਿੰਦੇ ਨੇ ਕੁਛ ਵਿੱਚ ਹੋਏਗੀ ਰੜਕ। ਅਗਲੇ ਦਿਨ ਅਸੀਂ ਚਲੇ ਗਏ ਦਿੱਤੇ ਹੋਏ ਟਾਈਮ ਦੇ ਮੁਤਾਬਕ। ਉਹਨਾਂ ਸਾਰਿਆਂ ਨੇ ਵਿਚਾਰ ਕਰਕੇ ਇਸ ਚੀਜ਼ ਨੂੰ ਮੁੱਖ ਰੱਖਿਆ, ਉਹ ਜਿਹੜੀ ਸ਼ਬਦ ਦੀ ਅਨਾਦੀ ਧੁਨ ਆਤਮਿਕ ਰਾਗ ਜਿਹਨੂੰ ਕਹਿੰਦੇ ਆ ਸੁਣਾਉਂਦੀ ਆ, ਉਹ ਧੁਨ ਕਿੱਥੋਂ ਪ੍ਰਗਟ ਹੁੰਦੀ ਆ ਤੇ ਕਿਸ ਤਰ੍ਹਾਂ ਦੀ ਹੁੰਦੀ ਆ ਤੇ ਉਹ ਕੀ ਕਹਿੰਦੀ ਆ। ਫਿਰ ਜਿਤਨਾ ਸ਼ਬਦ ਇਹ ਬੋਲਿਆ ਗਿਆ ਉਸ ਧੁਨ ਦੇ ਉੱਤੇ ਬੋਲਿਆ ਗਿਆ ਹੈ ਵੀ ਉਹ ਧੁਨ ਅਵਤਾਰਾਂ ਅੱਗੇ ਕਿਸ ਤਰ੍ਹਾਂ ਅੰਦਰ ਪੈਦਾ ਹੋਈ, ਗੁਰੂਆਂ ਦੇ ਕਿਸ ਤਰ੍ਹਾਂ ਹੋਈ, ਪੈਗੰਬਰਾਂ ਦੇ ਕਿਸ ਤਰ੍ਹਾਂ ਹੋਈ, ਉਹ ਧੁਨ ਨੇ ਕੀ ਸੁਣਾਇਆ ਤੇ ਕੀ ਉਹਨਾਂ ਨੇ ਉਹ ਧੁਨ ਨੂੰ ਸੁਣ ਕੇ ਤੇ ਗਾਇਆ। ਤੇ ਇੱਕ ਹਾਲ ਸੀ, ਇੱਕ ਸੰਗਤ ਦਾ ਇਕੱਠ ਸੀ, ਤੇ ਇੱਕ ਫਿਰ ਉਹਨਾਂ ਸਾਨੂੰ ਦਬਾਉਣਾ ਚਾਹਿਆ ਸੀ ਤੇ ਅਸੀਂ ਆਖਿਆ ਵੀ ਰਗੜਾ ਇਹਨਾਂ ਨੂੰ ਲਾਉਣਾ। ਨਾ ਕਿਸੇ ਦੀ ਕਲਮ ਚੱਲੇ, ਨਾ ਕਿਸੇ ਤੋਂ ਅੱਖ ਝਮਕੀ ਜਾਏ, ਨਾ ਕੰਨਾਂ ਨਾਲ ਸੁਣਿਆ ਜਾਏ। ਨਾ ਉਹ ਦੂਜੇ ਦਾ ਦੂਜਾ, ਦੂਜੇ ਦਾ ਦੂਜਾ ਮੂੰਹ ਵੱਲੇ ਸਾਰੇ ਵਹਿੰਦੇ ਰਹਿ ਗਏ ਤੇ ਉਹ ਘੰਟਾ ਡੇਢ ਫਿਰ ਨਾ ਇਸੇ ਹੀ ਪਰਥਾਏ ਬੋਲਿਆ ਗਿਆ। ਤੇ ਉਸ ਤੋਂ ਬਾਅਦ ਫਿਰ ਅੰਦਰੋਂ ਭਾਵੇਂ ਕੁਛ ਵੀ ਉਹ ਕਹਿੰਦੇ ਹੋਣਗੇ, ਮਾੜਾ ਆ ਚੰਗਾ ਕੁਝ ਵੀ ਆ, ਉਸ ਵੇਲੇ ਸਾਰਿਆਂ ਨੇ ਮਹਿਸੂਸ ਕੀਤਾ ਕਿ ਇਹ ਜਿਹੜੀ ਇਹਨਾਂ ਦੇ ਕੋਲ ਚੀਜ਼ ਹੈ ਇਹ ਬਗੈਰ ਵਿੱਦਿਆ ਪੜ੍ਹਨ ਦੇ ਤੋਂ ਤੇ ਇਸ ਤਰ੍ਹਾਂ ਸੀ ਹੈ। ਉਸ ਤੋਂ ਬਾਅਦ ਦੂਜਾ ਵੀ ਸਾਡੇ ਘਰ ਆਉਣਾ ਜੇ, ਤੀਜਾ ਵੀ ਸਾਡੇ ਘਰ ਆਉਣਾ ਵੇ, ਚੌਥਾ ਵੀ ਸਾਡੇ ਘਰ ਆਉਣਾ ਆ। ਤੇ ਮੈਂ ਕਿਹਾ ਵੀ ਘਰ ਤੇ ਅਸੀਂ ਘੱਟ ਹੀ ਜਾਂਦੇ ਆ। ਫਿਰ ਉਹਨਾਂ ਨੇ ਆਖਿਆ ਵੀ ਅਸੀਂ ਬਰਤਨ ਬੜੇ ਚੰਗੇ ਸਾਫ਼ ਕਰ ਲਾਂਗੇ ਮੁਸ਼ਕਿਲਾਂ ਨੂੰ। ਮੈਂ ਕਿਹਾ ਇਹ ਬਰਤਨ ਤੇ ਸਾਫ਼ ਕੀਤੇ ਆ, ਸਾਨੂੰ ਕੋਈ ਫਰਕ ਨਹੀਂ ਪੈਂਦਾ ਜਿੰਨਾ ਚਿਰ ਇਹ ਬਰਤਨ ਨਾ ਤਾਂ ਸਾਫ਼ ਕੀਤਾ ਨਾ ਸਰੀਰ ਵਾਲਾ।
ਸਾਡਾ ਤੇ ਮੈਂ ਪ੍ਰੇਮ ਤੇ ਮੁਹੱਬਤ ਦਾ ਆਹਾਰ ਆ ਤੇ ਖਾਣਾ ਪੀਣਾ ਉਹ ਸਾਨੂੰ ਤੁਹਾਡੇ ਸਰੀਰ ਚੋਂ ਮਿਲਣਾ ਆ, ਭਾਂਡਿਆਂ ਚੋਂ ਤੇ ਮਿਲਣਾ ਨਹੀਂ। ਮੈਂ ਭਾਂਡੇ ਦੇ ਘਰਾਂ 'ਚ ਕੁੱਤੇ ਬਿੱਲੇ ਲੱਗ ਜਾਂਦੇ ਤਾਂ ਉਹਨਾਂ ਨੂੰ ਸਾਫ਼ ਕਰਕੇ ਫਿਰ ਉਹਨਾਂ 'ਚ ਵੀ ਖਾਂਦੇ ਰਹੀਦਾ। ਤੁਸੀਂ ਉਹਨਾਂ ਨਾਲ ਤੇ ਮਰੇ, ਤੁਸੀਂ ਮਨੁੱਖ ਜੇ, ਤੁਹਾਨੂੰ ਸੂਝ ਬੂਝ ਹੈ, ਪੂਰਾ ਗਿਆਨ ਹੈ, ਵਿਚਾਰ ਹੈ। ਤੇ ਇਸ ਕਰਕੇ ਉਹਨਾਂ ਦੇ ਉਸ ਵਾਤਾਵਰਨ ਨੂੰ ਵੇਖ ਕੇ ਤੇ ਬੜੀ ਜੋਸ਼ੀਲੀ ਤੇ ਬੜੀ ਤੇਜ਼ ਔਰ ਪੁਰਥਾਏ ਸਾਰੀ ਚੱਲਦੀ ਸੀ, ਕਿਉਂਕਿ ਉਹਨਾਂ ਦੀ ਇਹ ਤਿੰਨ ਚੌ ਤਿੰਨ ਚਾਰ ਦਿਨ ਹੁੰਦੀ ਰਹੀ ਆ। ਉਹਨਾਂ ਦੇ ਇੱਕ ਕਥਾ ਦੇ ਵਾਚਕ ਸਨ, ਉਹ ਸੁਖਮਨੀ ਸਾਹਿਬ ਦਾ ਪਾਠ ਕਰਕੇ ਤੇ ਉਹਦੀ ਰੋਜ਼ ਇੱਕ ਅਸ਼ਟਪਦੀ ਦੀ ਜਾਂ ਅੱਧੀ ਦੀ ਕਥਾ ਸੁਣਾਉਂਦੇ ਹੁੰਦੇ ਸਨ। ਉਹ ਜਿਤਨੀ ਅਸ਼ਟਪਦੀ ਦੀ ਕਥਾ ਸੁਣਾਉਂਦੇ ਸਨ, ਉਸ ਦੇ ਵਿੱਚ ਨਿਰੀ ਮੁਖਾਲਫਤ ਹੀ ਲੈ ਜਾਂਦੇ ਵੀ ਸਿਵਾਏ ਸਿੱਖਾਂ ਤੋਂ ਬਾਕੀ ਗੁਰੂ ਗ੍ਰੰਥ ਗੁਰੂ ਸਾਹਿਬਾਂ ਨੇ ਸਭ ਨੂੰ ਨਿੰਦ ਹੀ ਛੱਡਿਆ ਹੈ। ਅੱਛਾ, ਹੁਣ ਉੱਧਰ ਵੀ ਧੜੇ ਬੱਝੇ ਸੀ ਖਾਲਸੇ ਦੇ, ਤੇ ਦੂਜੀ ਪਾਰਟੀ ਨੇ ਕਿਹਾ ਵੀ ਇਹ ਰੋਜ਼ ਕੁਛ ਆਦਮੀ ਐਸੇ ਸੀ ਵੀ ਜਿਹੜੇ ਇੱਥੇ ਮੁਸਲਮਾਨ ਨੇ ਸਾਰੇ ਹੀ, ਤੇ ਸਾਨੂੰ ਉਹਨਾਂ ਗੁਰਦੁਆਰੇ ਦੀ ਇਜਾਜ਼ਤ ਦੇ ਦਿੱਤੀ ਵੀ ਇਹੋ ਜਿਹਾ ਵਿਚਾਰ ਨਾ ਰੱਖੇ ਜਾਣ। ਉਹ ਕਥਾ ਕਰਕੇ ਹਟਿਆ ਹੀ ਆ ਤੇ ਉਹ ਮੈਨੂੰ ਆਂਹਦੇ ਜੀ ਤੁਸੀਂ ਜ਼ਰੂਰ ਹੁਣ ਬੋਲੋ। ਮੈਂ ਆਖ ਕੇ ਕਿਹਾ, ਮੈਂ ਕਿਹਾ ਵੀ ਮੈਂ ਬੋਲ ਤੇ ਜ਼ਰੂਰ ਸਕਦਾ, ਪਰ ਮੇਰੇ 'ਚ ਇੱਕ ਅਵਗੁਣ ਆ, ਜੋ ਸਾਧ ਸੰਗਤ ਨੂੰ ਮੇਰਾ ਅਵਗੁਣ ਮਨਜ਼ੂਰ ਆ ਤੇ ਫਿਰ ਉਹ ਸਾਰੇ ਕਹਿ ਦਿਓ ਵੀ ਹਾਂ ਤੁਹਾਡਾ ਅਵਗੁਣ ਵੀ ਸਾਨੂੰ ਮਨਜ਼ੂਰ ਆ, ਜਿੱਥੇ ਗੁਣ ਮਨਜ਼ੂਰ ਆ ਮੇਰਾ ਅਵਗੁਣ ਇੱਕ ਮਨਜ਼ੂਰ ਕਰੋ। ਕੁਛ ਤੇ ਚੁੱਪ ਕਰ ਰਿਹਾ ਤੇ ਕੁਛ ਨੇ ਹੱਥ ਖੜੇ ਕਰਦੇ। ਮੈਂ ਕਿਹਾ ਕਿ ਮੇਰੇ ਵਿੱਚ ਇਹੋ ਹੀ ਅਵਗੁਣ ਆ, ਮੈਂ ਅੱਖੀਂ ਵੇਖ ਕੇ ਤੇ ਕੰਨੀਂ ਸੁਣ ਕੇ ਉਹਦੇ ਉੱਤੇ ਨਿਰਣਾ ਕਰ ਦਿੰਦਾ। ਨਾਲ ਸ਼ਬਦ ਨੂੰ ਲੈ ਲਿਆ, ਨਾਲ ਸੁਰਤ ਨੂੰ ਲੈ ਲਿਆ, ਨਾਲ ਮਨ ਨੂੰ ਲੈ ਲਿਆ ਤੇ ਬੁੱਧ ਨੂੰ ਲੈ ਲਿਆ ਤੇ ਸਾਰੀ ਕਲਪਨਾ ਨੂੰ ਲੈ ਕੇ ਤੇ ਸੰਕਲਪ ਨੂੰ ਲੈ ਲਿਆ, ਤੇ ਇਧਰੋਂ ਸਾਰੀ ਗੁਰਮਤਿ ਦੇ ਸਿਧਾਂਤ ਤੇ ਚੱਲਦਿਆਂ ਚੱਲਦਿਆਂ ਤੇ ਉਹ ਗ੍ਰੰਥੀ ਉਹਨਾਂ ਦੇ ਉੱਤੇ ਆਣ ਕੇ ਫਿਰ ਕੰਮ ਸ਼ੁਰੂ ਹੋ ਗਿਆ ਵੀ ਤੁਹਾਡੀ ਕਰਨੀ ਸੰਸਾਰ ਵਿੱਚ ਆ ਹੈ, ਅੰਤਰ ਦੀ ਵਾਸਨਾ ਆ ਹੈ, ਮਨ ਦੀ ਕਲਪਨਾ ਆ ਹੈ, ਜਿਹਵਾ ਦਾ ਗੁਣ ਆ ਹੈ, ਤੇ ਜਿਹੜੀ ਤੁਹਾਡੀ ਜਿਹਵਾ ਦਾ ਇਹੋ ਜਿਹਾ ਗੁਣ ਹੈ ਤੇ ਸਰੋਤਿਆਂ ਦੇ ਉੱਤੇ ਤੁਹਾਡਾ ਕੀ ਅਸਰ ਹੋਏਗਾ। ਹੁਣ ਕਰੀੜੀਆਂ ਸਮਝਦੇ ਗਏ ਸਾਰੇ, ਕਰੀੜੀਆਂ ਕਰੂੜੀਆਂ ਤੇ ਬੜੀਆਂ ਖਾਧੀਆਂ, ਪਰ ਚੰਗੀ ਤਰ੍ਹਾਂ ਉਹਨੂੰ ਇਹ ਨਹੀਂ ਹੈ ਵੀ ਕਿਸੇ ਹੋਰ ਤਰੀਕੇ ਨਾਲ, ਯਾਨੀ ਸਿਧਾਂਤ ਦੇ ਤਰੀਕੇ ਦੇ ਨਾਲ, ਗੁਰਮਤਿ ਧਾਰ ਦੇ ਉੱਤੇ, ਸ਼ਬਦ ਦੀ ਧਾਰ ਵਿੱਚ, ਪਿਆਰ ਦੇ ਵਿੱਚ, ਸਤਿਕਾਰ ਦੇ ਨਾਲ ਉਹਨੂੰ ਇਸ ਤਰੀਕੇ ਨਾਲ ਵਰਣਨ ਕੀਤਾ ਗਿਆ ਤਾਂ ਸਾਰਿਆਂ ਨੂੰ ਮਹਿਸੂਸ ਹੋਇਆ। ਜਿਸ ਤੇ ਅੰਦਰੋਂ ਹਾਲ ਚੋਂ ਬਾਹਰ ਨਿਕਲੇ, ਉੱਥੇ ਲੰਗਰ ਚਲਾਉਂਦੇ ਨੇ ਹਰ ਅੱਠੀ ਦਿਨ ਵਾਰੀ ਵਾਰੀ। ਉਹ ਆਖੇ ਸਾਡੇ ਲੰਗਰ ਤੇ ਜ਼ਰੂਰ ਪ੍ਰਸ਼ਾਦਾ ਛਕ ਕੇ ਜਾਓ, ਆਖੇ ਚੰਗਾ ਵੀ ਛਕ ਲਾਂਗੇ। ਹੁਣ ਕੋਈ ਦੋ ਤਿੰਨ ਆਦਮੀ ਮੇਰੇ ਕੋਲ ਖੁਫੀਆ ਤੌਰ ਤੇ ਭੇਜੇ ਕਿ ਤੁਸੀਂ ਇਹ ਕਿੱਥੇ ਲਿਖ ਕੇ ਰੱਖਦੇ ਨੇ ਜਿਹੜਾ ਤੁਸੀਂ ਕਹਿ ਜਾਂਦੇ ਜੇ।
ਮੈਂ ਕਿਹਾ ਵੀ ਮੇਰਾ ਉਲਟਾ ਕੰਮ ਆ। ਮੈਂ ਬੱਚਾ ਦੋਵਾਂ ਦਾ ਸਾਂਝਾ ਹੁੰਦਾ ਮਾਤਾ ਪਿਤਾ ਦਾ, ਤੇ ਰੋਜ਼ ਚੁੱਕੀ ਵਿਚਾਰੀ ਮਾਂ ਹੀ ਫਿਰਦੀ ਆ, ਉਹਦੇ ਮੂੰਹ ਮੂੰਹ ਸੁੱਟਦੀ ਫਿਰਦੀ ਆ। ਤੇ ਮੈਂ ਕਿਹਾ ਮੇਰਾ ਇੱਕ ਯਾਰ ਬਣ ਗਿਆ ਆ, ਉਹ ਦਿਸਦਾ ਨਹੀਂ, ਤੇ ਮੈਂ ਬਸਤੇ ਉਹਨੂੰ ਫੜਾਏ ਨੇ, ਚੁੱਕੀ ਫਿਰਦਾ। ਚੁੱਕੀ ਉਹ ਫਿਰਦਾ ਆ। ਜਦੋਂ ਮੈਨੂੰ ਲੋੜ ਹੈ ਖੋਲ ਕੇ ਅੱਗੇ ਰੱਖ ਦਿੰਦਾ, ਮੈਂ ਕਹਿਣੇ ਸ਼ੁਰੂ ਕਰ ਦਿੰਦਾ। ਮੈਂ ਚੁੱਕਣ ਦਾ ਕੰਮ ਨਹੀਂ ਤੇ ਲਿਖਣ ਦਾ ਕੰਮ ਨਹੀਂ, ਆਪਣੇ ਹੱਥ 'ਚ ਰੱਖੀ। ਖੈਰ, ਉਹ ਬੰਦੇ ਬੜੇ ਸਾਰੇ ਫਿਰ ਵੀ ਸਮਝਦਾਰ ਸਨ। ਉਹਨਾਂ ਨੇ ਇਸ ਚੀਜ਼ ਦੇ ਉੱਤੇ ਯਾਨੀ ਕਾਫੀ ਪਿਆਰ ਤੇ ਸਤਿਕਾਰ ਤੇ ਮਹਿਸੂਸ ਕੀਤਾ। ਨਹੀਂ ਪੰਜਾਂ ਸੱਤਾਂ ਦੇ ਘਰ ਮੁੜ ਕੇ ਗਏ ਵੀ, ਸਾਨੂੰ ਇੰਨਾ ਟਾਈਮ ਵੀ ਨਹੀਂ ਸੀ। ਤੇ ਸੋ ਇਸ ਕਰਕੇ ਇਹ ਜ਼ਰਾ ਤੇਜ਼ ਬੋਲੀ ਗਈ ਸੀ, ਤੇ ਹੈ ਖਾਸ ਯਾਨੀ ਮਹੱਤਤਾ ਵਾਸਤੇ ਹੈ, ਯਾਨੀ ਬੜੀ ਇੱਕ ਵਿਚਾਰਵਾਨ ਚੀਜ਼ ਹੈ।
ਬੰਬੇ ਹੋਈ?
ਨਹੀਂ ਜੀ, ਉੱਥੇ ਕੁਵੈਤ। ਕੋਈ ਕੋਈ ਜਾਂਦਾ ਆ, ਉਹ ਕੋਈ ਇਸ ਤਰ੍ਹਾਂ ਆਪਣੇ ਨਵੀਂ ਰਚਨਾ ਦਾ ਤੇ ਕੋਈ ਖੇਲ ਕਰਦਾ ਹੀ ਨਹੀਂ ਨਾ, ਨਾ ਕੋਈ ਬੋਲਦਾ ਹੀ ਆ। ਇਹ ਨਹੀਂ ਹੁਣ ਕੂਫੇ ਗਏ ਆ, ਕਰਬਲੇ ਗਏ ਆ, ਜਿਸ ਮਕਬਰੇ ਤੇ ਜਾਣਾ ਆ, ਜਿੱਥੇ ਮਜ਼ਾਰ ਤੇ ਜਾਣਾ, ਉੱਥੇ ਨਵਾਂ ਹੀ ਬੋਲਣਾ। ਜਿੱਥੇ ਅਰਬੀ ਦੀ ਲੋੜ ਸੀ ਉੱਥੇ ਅਰਬੀ ਬੋਲ ਲਈ, ਫਾਰਸੀ ਦੀ ਫਾਰਸੀ, ਜਿੱਥੇ ਜੈਸੀ ਜੈਸੀ ਸੀ ਵੈਸੀ ਵੈਸੀ।
ਅਲੀ ਨਾਲੇ ਮਕਬਰੇ ਜੋ ਹਾਲ ਹੈ।
ਤੇ ਹੋਣਾ ਫਿਰ ਲਿਖਿਆ।